ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਹੈ ਜੀ, ਤਾਂ ਹੋਰ ਸੁਣਾਓ। ਤੇ ਅੱਜ ਆਪਣੇ ਭਰਾ ਸਤਨਾਮ ਨੇ ਤਾਂ ਬਹੁਤ ਸੋਹਣਾ ਗਿਫਟ ਭੇਜਿਆ। ਤਾਂ ਗਿਫਟ ਵੀ ਇਹੋ ਜਿਹਾ, ਇਹ ਮੱਝਾਂ ਦੇ ਵਿੱਚ ਹੀ ਕੰਮ ਆਉਣਾ, ਮੱਝਾਂ ਗਾਵਾਂ ਦੇ ਵਿੱਚ, ਹੋਰ ਮਤਲਬ ਜਿਹੜੇ ਵੀ ਹੈ। ਤਾਂ ਗਿਫਟ ਦੇਖ ਕੇ ਤਾਂ ਤੁਸੀਂ ਵੀ ਕਹੋਗੇ ਵੀ ਵਾਕਈ ਬਾ ਕਮਾਲ ਚੀਜ਼ ਹੈ। ਤਾਂ ਜਿਉਂਦਾ ਰਹੇ ਉਹਨੂੰ ਸਤਨਾਮ ਭਰਾ ਨੇ ਜਿਹੜੇ ਨੇ ਗਿਫਟ ਭੇਜਿਆ, ਤੇ ਤੁਹਾਨੂੰ ਸਾਰਾ ਐਡਰੈਸ ਵੀ ਉਹਦੇ ਨਾਲ ਸਾਂਝਾ ਕਰਦੇ ਆ। ਜਿਹੜਾ ਗਿਫਟ ਤੋਰਿਆ, ਇਹ ਸਾਰਿਆਂ ਦੇ ਕੰਮ ਆਉਣ ਵਾਲੀ ਚੀਜ਼ ਆ। ਲਓ, ਐਡਰੈਸ ਪਹਿਲਾਂ ਹੀ ਚੜਾ ਦਿੰਦੇ ਆ, ਪਿੰਡ ਦੇੜਕਾ ਆ ਜਾਂਦਾ ਜੀ, ਜਗਰਾਉਂ ਹੈ, ਠੀਕ ਹੈ, ਲੁਧਿਆਣਾ, ਪੰਜਾਬ। ਠੀਕ ਹੈ ਜੀ, ਇਹ ਚੀਜ਼ ਤੁਸੀਂ ਦੇਖੋ, ਸਤਨਾਮ ਸਿੰਘ ਸਿੱਧੂ, ਮੋਬਾਈਲ ਨੰਬਰ 9465550827। ਤਾਂ ਬਾਕੀ ਤੁਹਾਨੂੰ ਪਹਿਲਾਂ ਗਿਫਟ ਦਿਖਾਉਣੇ ਆ, ਗਿਫਟ ਦਿਖਾ ਕੇ ਤੁਹਾਨੂੰ ਪੂਰਾ ਐਡਰੈਸ ਵੀ ਦੇਵਾਂਗੇ। ਜੇ ਕਿਸੇ ਨੂੰ ਚੀਜ਼ ਚਾਹੀਦੀ ਹੋਈ ਤਾਂ ਇੱਧਰ ਆਦੇ ਸਾਰੇ। ਹੁਣ ਦੁਪਹਿਰ ਦਾ ਟਾਈਮ ਸੀਗਾ ਤੇ ਇੱਧਰੋਂ ਹੁਣ ਰੋਟੀ ਰੂਟੀ ਖਾ ਕੇ, ਚਾਹ ਚੂਹ ਪੀ ਕੇ ਫੇਰ ਸਟਾਰਟ ਹੋਣਾ ਕੰਮਾਂ ਤੇ। ਤੇ ਹੁਣ ਇਸੇ ਬੇਇੱਜ਼ਤੀ ਨਾਲ ਗਿਫਟ ਵੀ ਦੇਖਦੇ ਆ। ਇਹ ਵੀਡੀਓ ਵਧੀਆ ਲੱਗਦੀ, ਇੱਧਰ ਬਣਦੀ ਆ ਨਾ। ਵੀ ਮਿੱਤਰੋ, ਇੰਤਜ਼ਾਰ ਦੀਆਂ ਘੜੀਆਂ ਖਤਮ ਹੈ। ਤਾਂ ਹੁਣ ਆਪਾਂ ਦੇਖਦੇ ਹਾਂ ਵੀ ਜਿਹੜੀ ਸਤਨਾਮ ਨੇ ਲੈ ਕੇ ਮਾਲ ਆ ਉਹ ਵਿੱਚ, ਕਿਆ ਬਾਤ ਆ ਬਈ। ਲਓ ਵੀ ਮਿੱਤਰੋ, ਖੁੱਲ ਜਾ ਸਿਮ ਸਿਮ। ਦੇਖ, ਕਿਉਂ ਮਿੱਤਰੀ ਕਾਇਮ ਹੈ ਨਾ ਪੂਰਾ, ਬਕਸਾ ਵੀ ਹੈ ਯਾਰ। ਖੁੱਲ ਜਾ ਸਿਮ ਸਿਮ। ਤੇ ਹੁਣ ਆਪਾਂ ਸਿਮ ਸਿਮ ਤੁਹਾਨੂੰ ਦਿਖਾਉਣੇ ਆ। ਵੀਡੀਓ ਕਲੀਅਰ ਆਉਂਦੀ ਹੈ? ਤਾਂ ਇਹ ਸਾਰਿਆਂ ਦੇ ਮਿੱਤਰੋ ਕੰਮ ਆਉਣ ਵਾਲੀ ਆ। ਪਹਿਲਾਂ ਇੱਕ ਵਾਰੀ ਤੁਸੀਂ ਗੈਸ ਵੀ ਕਰੋ ਵੀ ਕੀ ਚੀਜ਼ ਹੈ, ਕਮੈਂਟ ਕਰਕੇ ਦੱਸੋ ਹੈਂ। ਫਿਰ ਆਪਾਂ ਦੇ ਡੇੜਕਾ ਪਿੰਡ ਹੈ, ਜਗਰਾਉਂ, ਲੁਧਿਆਣਾ। ਤੇ ਜਗਰਾਉਂ ਮੈਨੂੰ ਲੱਗਦਾ ਸਤਨਾਮ ਦੀ ਬਾਈ ਦੀ ਜਿਹੜੀ ਦੁਕਾਨ ਹੈ, ਸ਼ਾਪ ਹੈ, ਵਰਕਸ਼ਾਪ ਕਹਿ ਸਕਦੇ ਆ, ਉਹ ਜਗਰਾਉਂ ਹੈ। ਲਓ ਵੀ ਮਿੱਤਰੋ, ਹੁਣ ਕੁਛ ਤਾਂ ਤੁਹਾਨੂੰ ਆਈਡੀਆ ਮਿਲ ਹੀ ਗਿਆ। ਤੇ ਹੁਣ ਆਪਾਂ ਖੋਲਦੇ ਹਾਂ ਬਾਈ। ਤੇ ਲਓ ਵੀ ਮਿੱਤਰੋ, ਕਰਤਾ ਸਤਨਾਮ ਨੇ ਇੰਪੋਰਟਡ ਕੰਮ ਆਪਣੇ ਭਰਾ ਨੇ, ਠੀਕ ਹੈ ਜੀ। ਤਾਂ ਦੇਖ ਸਕਦੇ ਆ, ਚੱਕੋ ਵੀ, ਸਾਰਾ ਸਮਾਨ ਨਾਲ ਆਉਂਦਾ, ਸਿੱਧਾ ਬਿਜਲੀ ਤੇ ਆਉਂਦਾ। ਲਓ ਵੀ ਮਿੱਤਰੋ, ਨਜ਼ਾਰੇ ਹੀ ਬੰਨ੍ਹਤਾ। ਅੱਗੇ ਫਿਰ ਪਹਿਲਾਂ ਵੀ ਵੀਰ ਨੇ ਇੱਕ ਵਾਰੀ ਆਪਾਂ ਵੀਰ ਤੋਂ ਮੰਗਵਾਈ ਸੀ ਮਸ਼ੀਨ, ਬਹੁਤ ਟਾਈਮ ਚੱਲੀ। ਚਲੋ ਉਹ ਪੁਰਾਣੇ ਟਾਈਪ ਵਾਲੀਆਂ ਤੇ ਹੁਣ ਵਾਲੀਆਂ ਤੁਸੀਂ ਦੇਖ ਸਕਦੇ ਆ, ਜਮੀ ਨਵੇਂ ਟਾਈਪ ਵਾਲੀਆਂ ਦੇ ਕਮਾਲ ਹੀ ਕਰਤੀ ਯਾਰ ਬਾਈ। ਜਿੱਦਾਂ ਦੀ ਇੰਪੋਰਟ ਆਪਾਂ ਕਰਵਾਉਂਦੇ ਸੀ, ਉਦਾਂ ਦੀਆਂ ਬਾਈ ਸਤਨਾਮ ਨੇ ਮਸ਼ੀਨਾਂ ਜਿਹੜੀਆਂ ਤਿਆਰ ਕਰਤੀਆਂ, ਫੁੱਲ ਕਾਮਯਾਬ ਆ। ਪਹਿਲਾਂ ਵੀ ਆਪਾਂ ਵਰਤੀਆਂ, ਹੋਰ ਭਰਾਵਾਂ ਨੇ ਵੀ ਵਰਤੀਆਂ ਹੋਣਗੀਆਂ। ਤੇ ਤੁਹਾਨੂੰ ਐਡਰੈਸ ਵੀ ਇੱਕ ਵਾਰੀ ਬਾਈ ਦਾ ਤੁਸੀਂ ਆਪ ਹੀ ਦੇਖ ਲਓ, ਠੀਕ ਹੈ, ਜਮਾਂ ਐ ਕਲੀਅਰ ਸਤਨਾਮ ਬਾਈ ਤੋਂ ਮੰਗਵਾਉਣੀ ਹੁੰਦੀ ਹੈ, ਠੀਕ ਹੈ ਜੀ। ਇਹ ਐਡਰੈਸ ਆ ਬਾਈ ਦਾ ਸਾਰਾ, ਦੇਖ ਲਓ, ਠੀਕ ਹੈ, ਸਤਨਾਮ ਸਿੰਘ ਸਿੱਧੂ ਬਾਈ, ਠੀਕ ਹੈ ਜੀ। ਤੇ ਜਗਰਾਉਂ ਜਾਣਾ ਪਊਗਾ ਤੁਹਾਨੂੰ ਮਸ਼ੀਨ ਲੈਣ ਵਾਸਤੇ, ਤੇ ਤੁਹਾਨੂੰ ਭੇਜ ਵੀ ਦਿਓ, ਜਾਣਾ ਕਿਤੇ ਨਹੀਂ, ਤੁਸੀਂ ਨੰਬਰ ਲਾ ਸਕਦੇ ਆ। ਨੰਬਰ ਹੈਗਾ 9465550827। ਤੇ ਲਓ ਵੀ ਮਿੱਤਰੋ, ਇਹ ਹੁਣ ਆਪਣੇ ਕੋਲੇ ਆ ਗਈ ਮਸ਼ੀਨ।
ਜੇ ਬਲੌਗ ਨੂੰ ਤੁਸੀਂ ਵਧੀਆ ਪਿਆਰ ਦਿਓ, ਵਧੀਆ ਸ਼ੇਅਰ ਕਰੋ ਵੀ ਤੁਹਾਨੂੰ ਕਿਵੇਂ ਲੱਗੀ। ਇੱਧਰ ਧੁੱਪ ਜਿਹੀ ਤਾਂ ਨਹੀਂ ਪੈਂਦੀ, ਬੜਾ ਵਧੀਆ ਕਲੀਅਰ ਆਉਂਦਾ। ਤਾਂ ਕਿੱਦਾਂ ਲੱਗੀ? ਤੇ ਇਹਦੀ ਜਿਹੜੀ ਸਪੀਡ ਹੈ ਨਾ, ਇੰਨੀ ਕੁ ਜ਼ਬਰਦਸਤ ਹੈ, ਤਾਂ ਤੁਹਾਨੂੰ ਸਪੀਡ ਵੀ ਜਿਹੜੀ ਇਹਦੀ ਚੈੱਕ ਕਰਵਾਉਣੀ ਆ ਆਪਾਂ। ਤਾਂ ਠੀਕ ਹੈ, ਪਾਰਟ 2 ਦੇ ਵਿੱਚ ਹੀ ਬਸ ਜੁੜੇ ਰਹੋ, ਫਿਰ ਵੀਡੀਓ ਬਾਹਲੀ ਲੰਮੀ ਹੋ ਜਾਂਦੀ ਆ। ਧੰਨਵਾਦ, ਸਤਿ ਸ਼੍ਰੀ ਅਕਾਲ। ਵਧੀਆ ਲੱਗਦੇ ਬਲੌਗ ਸ਼ੇਅਰ ਜ਼ਰੂਰ ਕਰੋ। ਤੇ ਫਿਰ ਆਪਾਂ ਸਤਨਾਮ bai ਨੂੰ ਇੱਕ ਵਾਰੀ ਫੋਨ ਕਰਕੇ ਉਹ ਵੀ ਪੁੱਛ ਲਾਂਗੇ ਆਪਾਂ, ਉਹ ਵੀਡੀਓ ਤੁਹਾਨੂੰ ਰੇਟ ਵੀ ਦੱਸ ਦਾਂਗੇ ਦੂਜੀ 'ਚ। ਠੀਕ ਆ ਵੀ ਬਾਈ ਫਿਕਸ ਹੀ ਦੱਸ ਦੇ, ਸਤਨਾਮ ਨੂੰ ਕਹਿ ਦਾਂਗੇ ਵੀ ਸਾਡੀ ਵੀਡੀਓ ਵਾਲੇ ਸਾਰੇ ਭਰਾ ਹੀ ਆਪਣੇ ਇੱਕ ਹੈ ਨਾ, ਵੀ ਜਿਹੜਾ ਲੈਸ ਕਰਨਾ ਤੂੰ ਹੁਣੀ ਲੈਸ ਕਰਕੇ ਸਾਡੇ ਭਰਾਵਾਂ ਨੂੰ ਦੱਸ ਦੇ ਵੀ ਜਿਹੜਾ ਲਊਗਾ ਤਾਂ ਉਹਨੂੰ ਕਿੰਨੇ ਦੀ ਮਸ਼ੀਨ ਪਊਗੀ। ਲਓ ਵੀ ਮਿੱਤਰੋ, ਸਤਨਾਮ ਨਾਲ ਕਰ ਲਓ ਕਨੈਕਟ। ਤਾਂ ਜਿਹੜੀਆਂ ਮਸ਼ੀਨਾਂ ਦਾ ਸਟਾਕ ਹੈ ਬਾਈ ਕੋਲੇ ਫੁੱਲ ਆ, ਤੇ ਬਾਕੀ ਦੀ ਬਾਈ ਦੀ ਬਹੁਤ ਵਧੀਆ ਚੀਜ਼ ਹੈ, ਜ਼ਿੰਮੇਵਾਰੀ ਹੈ। ਪਹਿਲਾਂ ਵਾਲੀ ਵੀ ਚੀਜ਼ ਆਪਾਂ ਵਰਤੀ ਹੈ, ਇੱਕ ਤਾਂ ਚੀਜ਼ ਹੁੰਦੀ ਵਰਤੀ ਨਹੀਂ, ਪਹਿਲਾਂ ਵੀ ਆਪਾਂ ਤੁਹਾਨੂੰ ਮਸ਼ੀਨ ਚਲਾਉਂਦੇ ਦੇ ਘਰੇ ਤੁਸੀਂ ਦੇਖੀਆਂ ਹੋਣਗੀਆਂ, ਪਰ ਹੁਣ ਨਵੀਂ ਤਕਨੀਕ ਦੀ ਜਿਹੜੀ ਨਵਾਂ ਮਾਡਲ ਆ ਗਿਆ, ਜਾਣੀ ਕਿ ਹੁਣ ਨਵਾਂ ਮਾਡਲ ਪਾਊ ਦਿਖਾਈਆਂ। ਤੇ ਜੁੜੇ ਰਹੋ, ਆਪਾਂ ਦੇਖਦੇ ਹਾਂ। ਤੇ ਆਪਾਂ ਬਾਕੀ ਸੈੱਟ ਦੇਖੋ ਯਾਰ, ਤੇ ਆਪਾਂ ਹੁਣ ਕਿਹੜੀ ਲੋਡ ਤੇ ਰੱਖਣੀ ਸੀ, ਹੁਣ ਆਪਾਂ ਨੂੰ ਐ ਨਹੀਂ ਪਤਾ ਲੱਗਣਾ। ਠੀਕ ਹੈ ਜੀ, ਚਲੋ ਠੀਕ ਹੈ ਜੀ ਭਰਾ, ਓਕੇ, ਸਤਿ ਸ਼੍ਰੀ ਅਕਾਲ, ਧੰਨਵਾਦ।